ਪੌੜੀ। ਦੋਹਾਂ ਗੰਧਾਰਾ ਮੂੰਹ ਜੁੜੇ ਨਾਲ ਧੌਂਸਾ ਭਾਰੀ।
ਦੋਹਾਂ ਕੰਧਾਰਾਂ ਮੂੰਹ ਜੁੜੇ, ਦੋਹਾਂ ਕੰਧਾਰਾਂ ਦੇ ਫੇਰ ਜੁੜ ਗਏ ਮੂੰਹ, ਨਾਲ ਧੌਂਸਾ ਭਾਰੀ, ਭਾਰੀ ਧੌਂਸਾ ਵੱਜਿਆ।
ਲਈ ਭਗਉਤੀ ਦੁਰਗਸ਼ਾਹ ਵਰ ਜਾਗਣ ਭਾਰੀ।
ਲਈ ਭਗਉਤੀ ਦੁਰਗ ਸਾ ਵਰ ਜਾਗਣ ਭਾਰੀ, ਵਰ ਜਾਗਣ ਭਾਰੀ, ਵਰ ਜਾਗਣ ਭਾਰੀ, ਬਹੁਤ ਇੰਪੋਰਟੈਂਟ ਹੈ। ਭਗਉਤੀ ਜਿਹੜੀ ਲਈ ਹੈ ਕੀ ਹੈ? ਵਰ ਕੀ ਦਿੰਦੀ ਹੈ? ਜਗਾ ਦਿੰਦੀ ਹੈ ਸੁੱਤੇ ਨੂੰ।
ਵਰ ਜਾਗਣ ਭਾਰੀ।
ਇਹ ਜਗਾਉਣ ਵਾਲੀ ਹੈ। ਸੁੱਤੇ ਪਏ ਨੇ ਸਾਰੇ, ਉਹ ਸੁੱਤੇ ਤੇ ਜਿਹੜੇ ਲੜਨ ਵਾਲੇ ਨੇ, ਜਗਾ ਕੇ ਘਰ ਨੂੰ ਭੇਜ ਦੇਣੇ ਨੇ। ਹੁਣ ਦੱਸੋ ਇਹ ਕਿਹੜੀ ਹੈ ਭਗਉਤੀ? ਇਹ ਵਰ ਜਾਗਣ ਭਾਰੀ ਦੱਸਣ ਕਿਹੜੀ ਭਗਉਤੀ ਹੁੰਦੀ ਹੈ? ਇਹ ਹੈ ਮੱਤੀ ਦੇਵੀ ਦੇਵਰ ਜੇਸ਼ਟ, ਇਹ ਵਰਦਾਨ ਦੇਣ ਵਾਲੀ ਹੈ ਇਹ ਦੇਵੀ। ਇਹੀ ਹੈ ਗੁਰਮਤਿ ਜਿਹੜੀ ਰੂਪੀ ਦੇਵੀ, ਇਹ ਵਰਦਾਨ ਦੇਣ ਵਾਲੀ ਹੈ। ਵਰਦਾਨ ਕੀ ਦਿੰਦੀ ਹੈ? ਜਗਾ ਦਿੰਦੀ ਹੈ। ਜਾ ਕੇ ਕੀ ਹੋ ਜਾਂਦਾ? ਅਵਿਨਾਸ਼ੀ ਰਾਜ ਮਿਲ ਜਾਂਦਾ। ਸੁਪਨਾ ਹੀ ਦੇਖ ਰਿਹਾ ਹੈ, ਸੁਪਨੇ 'ਚ ਕੀ ਹੈ? ਸੰਸਾਰ 'ਚ ਹੈ। ਜਾਂ ਜਾਗਦਾ ਫਿਰ ਕੀ ਹੁੰਦਾ? ਨਰਪਤੇ ਇੱਕ ਸਿੰਘਾਸਣ ਸੋਇਆ, ਸੁਪਨੇ ਭਿਆ ਭਿਖਾਰੀ। ਭਿਖਾਰੀ ਤਾਂ ਸੁਪਨੇ ਖਾਤਰ ਹੈ, ਜਾਂ ਇਹਨੇ ਜਾਗਣੇ ਦਾ ਤਖਤ ਤੇ ਬੈਠਾ। ਇਹ ਉਹ ਦੇਵੀ ਹੈ। ਇਹ ਤਲਵਾਰ ਮਾਰਦੀ ਹੈ ਜਗਾਉਣ ਵਾਸਤੇ, ਮਾਰੀ ਦੀ ਹੈ, ਮਾਰਨ ਵਾਸਤੇ ਨਹੀਂ ਮਾਰੀ ਦੀ ਹੁੰਦੀ, ਜਗਾਉਣ ਵਾਸਤੇ ਮਾਰੀ ਦੀ।
ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ।
ਲਾਈ ਰਾਜੇ ਸੁੰਭ ਨੂੰ ਲਾਈ ਹੈ, ਮਾਰੀ ਨਹੀਂ ਹੈ। ਐ ਟੱਚੇ ਕੀਤੀ ਹੈ, ਸਪਰਸ਼ ਕੀਤਾ ਹੈ, ਲੋਭ ਰਤ ਸਾਰੀ ਉਹ ਖਿੱਚ ਲਈ, ਪਿਆਰ ਪੀ ਗਈ, ਸਾਰੀ ਲੋਭ ਰਤ ਖਿੱਚ ਲਈ।
ਪਿਆਰੀ।
ਐਸੀ ਉਹਨਾਂ ਟੱਚ ਕੀਤਾ, ਸਪਰਸ਼ ਕੀਤਾ, ਸਾਰੀ ਲੋਭ ਰਤ ਖਿੱਚ ਲਈ। ਰਤ ਪੀਏ ਪਿਆਰੀ, ਪੀ ਗਈ, ਖਿੱਚ ਲਈ ਨਾ, ਜੋਕ ਜਿਵੇਂ ਲੱਗ ਜਾਂਦੀ ਹੈ, ਖਿੱਚ ਲੈਂਦੀ ਹੈ ਰਤ। ਰਤ ਪੀਏ ਪਿਆਰੀ,
ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ।
ਬਸ ਜਿਹੜੇ ਪਲਾਨ ਤੇ ਬੈਠਾ ਸੀ ਨਾ, ਲੜਨ ਆਇਆ, ਡਿੱਗ ਪਿਆ, ਜਾਂ ਰੱਤੇ ਨਹੀਂ ਰਹੀ ਵਿੱਚ।
ਉਪਮਾ ਵਿਚਾਰੀ।
ਕਹਿੰਦੇ ਇਹੋ ਜਿਹੀ ਉਪਮਾ ਅਸੀਂ ਵਿਚਾਰੀ ਆ ਵੀ ਹੁਣ ਉਹਨੂੰ ਕੀ ਉਪਮਾ ਦਈਏ, ਕਿਵੇਂ ਡਿੱਗਿਆ ਉਹ, ਕਿਹਦੇ ਨਾਲ ਉਹਨੂੰ ਤੁਹਾਨੂੰ
ਕੰਪੈਰੀਜ਼ਨ ਕਰੀ।
ਕੰਪੈਰੀਜ਼ਨ ਕਰਕੇ ਦਸੀਏ। ਹਾਂ
ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੂ ਧਾਰੀ।
ਦੇਖੋ, ਮਾਰੀ ਤਲਵਾਰ ਹੈ, ਨਿਕਲਦੀ ਬਰਛੀ ਹੈ, ਲਾਈ ਤਲਵਾਰ ਹੈ, ਨਿਕਲੀ ਬਰਛੀ ਹੈ, ਰਾਤ ਨੂੰ ਭਿੱਜੀ ਹੋਈ। ਕੀ ਗੱਲ ਹੈ? ਬਸ ਇਹੀ ਗੱਲ ਹੈ ਬੁੱਝਣ ਵਾਲੀ। ਨਾ ਤਲਵਾਰ ਹੈ ਨਾ ਬਰਛੀ ਹੈ, ਗੁਰਮਤਿ ਹੈ।
ਜੇ ਤਲਵਾਰ ਹੈ ਨਾ ਬਰਛੀ ਹੈ, ਇੱਥੇ ਅੱਗੇ ਬਰਛੀ ਬਣ ਗਈ। ਉਹ ਤਲਵਾਰ ਹੈ, ਬਾਅਦ ਚ ਬਰਛੀ ਹੈ। ਇਹੀ ਜਗਾ ਰਹੀ ਹੈ, ਇਹੀ ਜਗਾਉਣ ਵਾਲੀ ਗੱਲ ਸੀ। ਜਿਹੜਾ ਜਾਗ ਗਿਆ ਉਹਨੇ ਬੁੱਝ ਲਈ, ਜਿਹੜਾ ਨਹੀਂ ਜਾਗਿਆ ਨਹੀਂ ਬੁੱਝੀ। ਸੁੱਤੇ ਪਏ ਫੜਦੇ ਨੇ ਵਿਚਾਰੇ। ਡੁੱਬ ਰਾਤ ਨਾਲ ਨਿਕਲੀ ਬਰਛੀ ਦੋ ਧਾਰੀ, ਕਿਵੇਂ ਨਿਕਲੀ? ਜਾਣ ਰਜਾਦੀ ਉਤਰੀ ਪੈਣ ਸੂਈ ਸਾੜੀ। ਜਿਵੇਂ ਰਾਜੇ ਦੀ ਲੜਕੀ, ਰਜਾਦੀ ਤਾਂ ਰਾਜੇ ਦੀ ਲੜਕੀ ਸੂਹੀ ਸਾੜੀ ਪਹਿਨ ਕੇ ਮਹਿਲਾਂ ਚ ਉਤਰੀ ਹੈ, ਐ ਨਿਕਲੀ ਬਰਛੀ।
ਜਾਣ ਰਜਾਦੀ ਉਤਰੀ ਪੈਣ ਸੂਹੀ ਸਾੜੀ।
ਲਾਲ ਰੰਗ ਦੀ ਸਾੜੀ ਪਹਿਨ ਕੇ ਜਿਵੇਂ ਉਤਰੀ ਹੈ ਨਾ ਮਹਿਲਾਂ ਚੋਂ, ਐ ਬਰਛੀ ਦਾ ਰੰਗ ਸੀ। ਬਰਛੀ ਇਹੋ ਜਿਹੀ ਸੀ। ਰਾਜੇ ਦੀ ਲੜਕੀ ਦੇ ਨਾਲ ਬਰਛੀ ਦਾ ਰੰਗ ਕਹਿਤਾ ਰਜਾਦੀ। ਰਾਜਕੁਮਾਰੀ ਕੋਈ ਸੂਹੀ ਸਾੜੀ ਪਹਿਨ ਕੇ ਜਿਵੇਂ ਉਤਰੀ ਹੋਵੇ, ਹੁਣ ਉਹਦੀ ਸੂਹੀ ਸਾੜੀ, ਗਰੀਬ ਦੀ ਸੂਹੀ ਸਾੜੀ, ਰੰਗ ਤਾਂ ਲਾਲ ਹਰੇਕ ਦੇ ਲੂ, ਪਰ ਜਿਹੋ ਜਿਹਾ ਉਸ ਰਾਜੇ ਦੀ ਲੜਕੀ ਦੇ ਸਾੜੀ ਦਾ ਸਤਾਰੇ ਲੱਗਿਆ ਹੋਊ ਨਾ ਗੋਟਾ ਚਮਕ, ਉਹ ਨਹੀਂ ਹੋਣੀ। ਰਾਜੇ ਦੀ ਲੜਕੀ ਦੀ ਸੂਹੀ ਸਾੜੀ ਤਾਂ ਕਿਹਾ। ਉਹ ਜਿਹੜੇ ਹੀਰੇ ਜੜੇ ਹੋਣੇ ਨੇ, ਉਹ ਚਮਕ ਹੋਣੀ ਹੈ, ਉਹ ਲਿਸ਼ਕ ਹੋਣੀ ਹੈ, ਉਹ ਗੁਰਮਤਿ ਚ ਹੈ। ਹੁਣ ਗਰੀਬ ਦੀ ਵੀ ਤਾਂ ਲਾਲੇ ਹੁੰਦੀ ਹੈ, ਚਮਕ ਨਹੀਂ ਹੁੰਦੀ, ਉਹ ਜੋ ਗੱਲ ਨਹੀਂ ਹੁੰਦੀ।